ਮੁੰਡਾ ਹੈ ਨਾ ਸਿੱਧੂ ਮੂਸੇ ਵਾਲੇ ਦਾ ਮੇਰੇ ਵੀਰੋ। ਆਓ ਦੇਖੋ ਸਾਹਮਣੇ ਆਈ ਆ ਕਹਿੰਦੀ ਜੱਗੀ ਸੋਨੀ ਦੀ ਵਾਰੀ ਆ, ਪਰ ਦੇਖੋ ਸਾਹਮਣੇ, ਆਓ ਸਾਹਮਣੇ ਕਹਿੰਦੇ jdlc, ਆਹ ਗਰੁੱਪ ਦੇ ਬੈਨਰ ਹੇਠ ਦਾ ਆਉਂਦਾ ਆਹ ਟਰੈਕਟਰ ਮੇਰੇ ਵੀਰੋ, ਆਹ 5310 john Deere john Deere ਆਉਂਦਾ ਮੇਰੇ ਵੀਰੋ।
jagdeep bhaini ਬਾਘੇ ਵਾਲਾ ਟਰੈਕਟਰ ਚਲਾਉਂਦਾ ਬਾਈ, ਦੇਖੋ ਕੀ ਟਾਈਮ ਕੱਢਦਾ ਅੱਗੇ।
ਉਹ ਕਹਿੰਦੇ ਭੈਣੀ ਬਾਘਾ ਪੈਂਦਾ ਇਸ ਟਰੈਕਟਰ ਦਾ, ਮਾਨਸਾ ਜ਼ਿਲ੍ਹਾ ਭੈਣੀ ਬਾਘਾ, ਉਹ ਚੱਲਦੀ ਹੈ ਟਰੈਕਟਰ ਮੇਰੇ ਮਿੱਤਰੋ। ਉਹ ਕਹਿੰਦੇ ਟਰਾਲੀ ਤੋਤੇ ਦੀ ਆ, ਉਹ ਤੋਤੇ ਰੰਗਾ ਟਰੈਕਟਰ ਆ, ਤੋਤੇ ਦੀ ਕਹਿੰਦੇ ਆਹ ਟਰਾਲੀ ਕਹਿੰਦੇ ਕਮਾਲ ਕਰੀ ਜਾਂਦੀ ਆ, ਪਰ ਗਰਾਊਂਡ ਦੇ ਵਿੱਚ ਭੈਣੀ ਬਾਘੇ ਵਾਲੇ ਟਰੈਕਟਰ ਦੀ ਗਤੀ ਦੇਖੋ, ਗਤੀ ਦੇਖੋ, ਗੱਲਾਂ ਵੱਖਰੀਆਂ ਦਰਸ਼ਕਾਂ ਦੇ ਪੰਪ ਕਰਦੇ ਓਏ।
jdlc ਦੇ ਅੰਡਰ ਹੋ ਗਿਆ ਬਈ ਟਰੈਕਟਰ jagdeep bhaini ਬਾਘੇ ਵਾਲਾ ਦਾ। ਦੇਖੋ ਕੀ ਟਾਈਮ ਕੱਢਦਾ। ਪਿੰਡ ਖੜਕ ਸਿੰਘ ਵਾਲੇ ਦਾ ਮੁਕਾਬਲਾ ਬਈ। ਰੇਲ ਬਣਾਈ ਜਾਂਦਾ ਕੇਰਾਂ ਦਾ ਝੋਟਾ।
ਆਓ ਗੁਰਦੀਪ ਕਹਿੰਦੇ ਸਪੀਡੀ ਆ ਮੁੰਡਾ ਸਪੀਡੀ।
ਦੂਜੇ ਗੇੜੇ ਪਤਾ ਲੱਗੂ ਕੀ ਗੱਲਬਾਤ ਆ।
ਆਓ ਵੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਇਹ ਗੁਰਦੀਪ ਸਿੰਘ ਖਿੱਚੋ ਨੌਜਵਾਨਾਂ, ਇਹ ਆ ਵੱਡਾ ਮਾਰ ਕਰਦੇ ਆ, ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੋ।
ਟਾਪ ਲਾਤਾ ਬਾਈ ਟਾਪ, ਦੇਖੋ ਟਰੈਕਟਰ ਜਾਂਦਾ ਬਾਈ,
ਖੜਕ ਸਿੰਘ ਵਾਲੇ ਦੀ ਧਰਤੀ ਦਾ ਉਹ ਚਾਅ ਚੜਦਾ, ਚਾਅ ਚੜਦਾ ਮੇਲਾ ਸੰਦੀਪ ਹੋਣਾ ਦਾ।
ਦੇਖੋ ਬਾਈ ਦੇਖੋ, ਦੇਖੋ ਕੀ ਟਾਈਮ ਕੱਢਦਾ ਬਾਈ John Deere ਭੈਣੀ ਬਾਘੇ ਵਾਲਾ।
Sandeep ਭਾਈ ਕਾ, ਗੁਰਪ੍ਰੀਤ ਬੰਤੇ ਕਾ, ਕੁਲਵਿੰਦਰ ਨੰਬਰਦਾਰ, ਲਵਜਿੰਦਰ ਸੰਧੂ, ਬੱਗਾ ਸੰਧੂ, ਗੁਰਸੇਵਕ ਬੰਤੇ ਕਾ, ਹਰਦੀਪ ਪੰਜਾਬ ਪੁਲਿਸ, ਹਰਜਿੰਦਰ ਜਿੰਦਾ।
ਬਹੁਤ ਸੋਹਣਾ ਚੱਲ ਰਿਹਾ ਬਾਈ ਟਰੈਕਟਰ।
ਵੀਰਾਂ ਦਾ ਧੰਨਵਾਦ ਆ ਵੀਰੇ, ਬਾਅਦ ਚ ਗੱਲ ਕਰਨਾ ਪਰ ਦੇਖੀਏ।
ਆਹ ਵੱਡਾ ਧੰਨਵਾਦ ਆ ਸਾਹਮਣੇ, ਬੱਲੇ ਬੱਲੇ, ਆਹ ਸ਼ਾਬਾਸ਼ ਸ਼ਾਬਾਸ਼। ਏ ਅੱਬੇ
ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਟਾਈਮ ਦੇਖਣਾ ਪਊ। 1 ਮਿੰਟ 45 ਸੈਕਿੰਡ
1 ਮਿੰਟ 45 ਸੈਕਿੰਡ ਚ ਆਇਆ ਬਾਈ, 1 ਮਿੰਟ 45 ਸੈਕਿੰਡ ਚ।
ਇਹ ਕਹਿੰਦੇ ਮੁੰਡਾ ਰਿਕਾਰਡ ਬਣਾ ਗਿਆ।
ਪਹਿਲਾਂ 911 ਵਾਲੇ 1 ਮਿੰਟ 40 ਸੈਕਿੰਡ ਚ ਆਏ ਸੀ ਬਾਈ, ਇਹ 1 ਮਿੰਟ 45 ਸੈਕਿੰਡ ਚ ਆਇਆ ਬਾਈ tractor jagdeep ਵਾਲਾ John Deere ਸਿਰਾ ਕਰਾਤਾ ਬਾਈ,
45 91। ਮੈਂ ਆਏਗਾ
ਲੋਕ ਨੱਚਣ ਲਾਤੇ ਬਾਈ।
755 ਆ ਗਏ ਜ਼ੀਰੋ ਹੁੰਦੇ ਵਾਲੇ, 755 ਵੀਰਾ ਜੀ ਆਪਾਂ ਲੈ ਆਈਏ।
ਆਹ ਟਰੈਕਟਰ ਕਹਿੰਦੇ ਮੇਰੇ ਵੀਰੋ ਦੋਦੜਾ ਪੈਂਦਾ
ਹਥਿਆਰ ਕਰਕੇ
ਬਾਈ ਦੇ ਇੱਕ ਹੱਥ ਆ ਡਰਾਈਵਰ ਦੇ, ਪਰ ਫੇਰ ਵੀ ਹੌਸਲੇ ਵੱਡੇ ਨੇ ਵੀਰ ਦੇ।
ਨਾਮ ਐਨ ਕਹਿੰਦੇ ਜਖੇਥਲ ਦਾ ਏਰੀਆ, ਬੁਢਲਾਡੇ ਤੋਂ ਸੁਨਾਮ ਰੋਡ ਤੇ ਵਸਿਆ ਹੋਇਆ ਪਿੰਡ ਆ।
ਟਰੈਕਟਰ ਦੀ ਗੋਲੀ ਬਣਾਈ ਜਾਂਦਾ ਬਾਈ, ਦੇਖੋ
ਐਨ ਕਹਿੰਦੇ ਵੀ ਹਸਿਆਰਾ ਕਹਿੰਦੇ ਨੇ ਗੱਭਰੂ, ਹਸਿਆਰਾ ਤੋਤਲੇ ਵਾਲਾ ਉਹ ਪਿੰਡ ਪੁਰਵਾਨਾ।
ਇੱਕ ਹੱਥ ਆ ਬਾਈ ਦੇ, ਇੱਕ ਹੱਥ ਦੇ ਨਾਲ ਹੀ ਸਟੀਅਰਿੰਗ ਘੁਮਾਉਂਦਾ ਤੇ ਟਰੈਕਟਰ ਦਾ ਜਿਹੜਾ ਬਰੋਲਾ ਬਣਾਈ।
ਇਸ ਵੇਲੇ ਕਹਿੰਦੇ ਖੜਕ ਸਿੰਘ ਵਾਲੇ ਦੀ ਧਰਤੀ ਤੇ
ਦੀ ਟਰਾਲੀ ਪਾਈ ਆਉਂਦਾ ਆਹ ਤੋਤੇ ਦੀ ਟਰਾਲੀ ਕਹਿੰਦੇ ਖਿੱਚੀ ਆਉਂਦਾ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਆ, ਖਿੱਚ ਖਿੱਚ ਖਿੱਚ, ਆਹ ਖਿੱਚੋ ਮੁੰਡਿਆ।
ਦੇਖੋ ਬਾਈ ਬਰੋਲਾ ਬਣਾਤਾ ਟਰੈਕਟਰ ਬਾਈ ਨੇ, ਹੌਸਲਾ ਵੱਡਾ ਬਾਈ ਦਾ।
ਆਹ ਸਾਹਮਣੇ ਕਹਿੰਦੇ ਗੱਲ ਬਣਾਉਣੀ ਐ, ਆਹ ਗੱਲ ਬਣਾਉਣੀ ਐ, ਖਿੱਚਣਾ ਪੈਣਾ। ਆਹ ਪਾਲਾ ਗੇਰ ਗੁੜ, ਨੱਪ ਲਾ ਕੀਲੀ, ਨੱਪ ਲਾ ਕੀਲੀ। ਆਹ ਦੇਖੋ,
ਓਏ ਨੱਪਲਾ ਕੀਲੀ ਨੱਪਲਾ ਇੱਕ ਬਾਹ ਦੇ ਨਾਲ ਹੀ ਓਏ,
ਆਹ ਇੱਕ ਵਾਰ ਵਾਲੀ ਆ ਮੇਰੇ ਵੀਰੇ।
ਬਾਹ ਦੇ ਨਾਲ ਸਟੀਅਰਿੰਗ ਘੁਮਾਉਂਦਾ ਮੇਰੇ ਮਿੱਤਰੋ, ਇੱਕ ਬਾਹ ਦੇ ਨਾਲ ਸਟੀਅਰਿੰਗ ਘੁਮਾਉਂਦਾ।
ਦੂਜਾ ਗੇੜਾ ਸਟਾਰਟ ਹੋ ਗਿਆ ਬਾਈ, ਬਾਈ ਨੇ ਟਾਪ ਗੇਅਰ ਪਾਤਾ, ਦੇਖੋ ਜਾਂਦਾ ਬਰੋਲਾ ਬਣਾਉਂਦਾ ਬਾਈ।
ਬੱਲੇ ਬੱਲੇ ਬੱਲੇ, ਉਹ ਤੋਤਲੇ ਵਾਲਾ ਸਿਆਰਾ ਕਹਿੰਦੇ
ਦੇਖ ਬਈ, ਗੱਲਬਾਤ ਐਂਡ ਕਰਾਊ, ਮਿੰਟਾਂ ਚ ਆਊ, ਟਾਈਮ ਚ ਆਊ, ਨੰਬਰਾਂ ਚ ਆਊ ਟਰੈਕਟਰ।
ਆਹ ਮੁੰਡਾ ਕਹਿੰਦੇ ਬਿਰਕਾਂ ਵਾਲਾ ਆਉਂਦਾ। ਆਹ ਸਿਆਰ ਸਿੰਘ ਮੇਰੇ ਵੀਰੋ, ਆਹ ਬੱਲੇ ਬੱਲੇ ਹੋਈ ਪਈ ਹੈ। ਆਹ ਵੇਖੋ ਸਾਹਮਣੇ।
ਦੇਖ ਬਾਈ ਟਰੈਕਟਰ ਨੱਚਦਾ ਆਉਂਦਾ ਘੋੜੇ ਵਾਂਗੂ।
ਸਾਹਮਣੇ ਕਹਿੰਦੇ RX Sonalika ਦਾ ਪ੍ਰਦਰਸ਼ਨ ਕਰ ਰਿਹਾ। RX ਸੋਨਾਲੀਕਾ ਤੋਤਰੇ ਵਾਲਾ ਸਿਆਰਾ, ਗੱਲਾਂ ਵੱਖਰੀਆਂ ਖਿੱਚੋਈ ਗੱਭਰੂਆ ਐਨ ਕਹਿੰਦੇ ਜੇ ਮੈਚ ਬਣਾਉਣੀ ਆ, ਮੈਨੂੰ ਲੱਗਦਾ ਗੱਲ ਬਣੂ, ਗੱਲ ਬਣੂ।
ਦੱਸਦੇ ਆ ਤੁਹਾਨੂੰ ਕਿੰਨੇ ਟਾਈਮ ਚ ਆਊਗਾ, ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਸਬਸਕ੍ਰਾਈਬ ਕਰ ਲਿਓ। ਇੱਕ ਹੱਥ ਆ ਬਾਈ ਦੇ, ਦੇਖੋ ਫੇਰ ਵੀ ਟਰੈਕਟਰ ਦੀ ਜਿਹੜਾ ਗੋਲੀ ਬਣਾਈ ਆਉਂਦਾ।
ਉਹ ਬੱਲੇ ਬੱਲੇ
ਇਹ ਬੱਲੇ ਬੱਲੇ।
ਚੱਕ ਬਈ।
ਕਹਿੰਦਾ ਓਏ ਜੱਗੇ ਨੇ ਤੇ ਉਤਰ ਘੜੀ ਦਾ ਟਾਈਮ ਰੁਕ ਗਿਆ। ਇਹਦਾ ਸਮਾਂ ਸੀ ਜਿਹੜਾ 2 ਮਿੰਟ 1 ਸੈਕਿੰਡ 12 ਮਾਈਕਰੋ।
2 ਮਿੰਟ 1 ਸੈਕਿੰਡ ਚ ਆ ਗਿਆ ਬਾਈ, ਬਹੁਤ ਸੋਹਣਾ ਤੇਰਾ ਟਰੈਕਟਰ।
ਇਹ ਕਹਿੰਦੇ ਦੂਜਾ ਟਰੈਕਟਰ ਜਿਹੜਾ ਸੋਹਣੀ ਪੋਜੀਸ਼ਨ ਕਰ ਗਿਆ। ਗੱਲਾਂ ਮੈਕਰੋ ਵੀ ਹੋਣਗੀਆਂ।
2 ਮਿੰਟ 1 ਸੈਕਿੰਡ।
1 2 1 ਪਹਿਲਾ ਮੈਚ ਵਾਲਾ 1 2।
ਜੱਗੀ ਤੇ ਸੋਨੂ ਇਹਨਾਂ ਦੀ ਵੀ।